ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਨੂੰ ਸਨਿਮਰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ, ਜੋ ਕਿ ਹਲਕਾ ਖਡੂਰ ਸਾਹਿਬ ਤੋਂ ਐਮਪੀ ਦੀ ਚੋਣ ਲੜ ਰਹੇ ਹਨ, ਆਪਾਂ ਸਭ ਨੂੰ ਉਹਨਾਂ ਦੇ ਮਾਤਾ ਪਿਤਾ ਜੰਡਿਆਲਾ ਗੁਰੂ ਤੋਂ ਹੋ ਕੇ ਪਿੰਡ ਗਦਲੀ ਵਿੱਚ ਸ਼ਹੀਦ ਵੀਰ ਹਰਜਿੰਦਰ ਸਿੰਘ ਹੁਣਾਂ ਦੇ ਘਰ ਪਹੁੰਚ ਰਹੇ ਹਨ ਤੇ ਆਪ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 5 ਤਰੀਕ ਦਿਨ ਸ਼ਨੀਵਾਰ ਨੂੰ ਗਦਲੀ ਪਿੰਡ ਹਰਜਿੰਦਰ ਸਿੰਘ ਜਿੰਦਾ ਹੁਣਾਂ ਦੇ ਘਰ ਪਹੁੰਚ ਕੇ ਸ਼ਹੀਦਾਂ ਦਾ ਅਸ਼ੀਰਵਾਦ ਉਹਨਾਂ ਨੂੰ ਦਵਾਈਏ ਤੇ ਅਕਾਲ ਪੁਰਖ ਅੱਗੇ ਬੇਨਤੀ ਕਰੀਏ ਕਿ ਸਾਡੀ ਕੌਮ ਦੇ ਬੱਚੇ ਚੜ੍ਹਦੀ ਕਲਾ ਵਿੱਚ ਰਹਿਣ। ਤੇ ਅੱਗੇ ਤੋਂ ਬੱਚਿਆਂ ਦਾ ਵੇਖ ਕੇ ਬੜਾ ਮਨ ਖੁਸ਼ ਹੁੰਦਾ ਕਿ ਕਿੰਨੇ ਉਤਸ਼ਾਹ ਨਾਲ ਹਰ ਇੱਕ ਬੱਚਾ ਤੁਰਿਆ। ਤੇ ਆਪਾਂ ਅੱਗੇ ਤੋਂ ਇਹੋ ਹੀ ਪ੍ਰਣ ਕਰੀਏ ਕਿ ਆਪਾਂ ਇੰਨਾ ਮਾਣ ਸਤਿਕਾਰ ਦਈਏ ਕਿ ਕੋਈ ਵੀ ਇਹੋ ਜਿਹੀ ਗਲਤੀ ਨਾ ਕਰੇ ਜਿਹੜੇ ਸਿੱਖ ਧਰਮ ਨੂੰ ਮਹਿਸੂਸ ਹੋਵੇ, ਸਿੱਖ ਧਰਮ ਚੜ੍ਹਦੀਆਂ ਕਲਾ ਵਿੱਚ ਰਵੇ। ਆਪ ਸਭ ਨੇ ਅਸ਼ੀਰਵਾਦ ਦੇਣ ਵਾਸਤੇ ਭਾਈ ਹਰਜਿੰਦਰ ਸਿੰਘ ਜਿੰਦਾ ਦੇ ਘਰ ਪਹੁੰਚਣਾ ਹੈ ਤੇ ਚੜ੍ਹਦੀਆਂ ਕਲਾ ਵਿੱਚ ਅਸ਼ੀਰਵਾਦ ਦੇਣਾ ਹੈ ਤੇ ਆਪ ਚੜ੍ਹਦੀ ਕਲਾ ਵਿੱਚ ਰਹਿਣਾ ਹੈ ਤੇ ਵੋਟਾਂ ਵੱਧ ਤੋਂ ਵੱਧ ਪਾ ਕੇ ਲੀਡ ਦਿਵਾਉਣੀ ਹੈ। ਅਮ੍ਰਿਤਪਾਲ ਸਿੰਘ ਨੂੰ ਸੱਚੇ ਪਾਤਸ਼ਾਹ ਅਗਾੜੀ ਅਰਜ਼ੋਈ ਕਰਨੀ ਹੈ। ਇਹ ਅਮ੍ਰਿਤਪਾਲ ਦੀ ਗੱਲ ਨਹੀਂ, ਇਹ ਉਹ ਆਪਣੇ ਧਰਮ ਦੀ ਗੱਲ ਹੈ, ਆਪਣੇ ਇਲਾਕੇ ਦੀ ਗੱਲ ਹੈ। ਸੱਚੇ ਪਾਤਸ਼ਾਹ ਅਗਾੜੀ ਅਰਦਾਸ ਕਰਨੀ ਹੈ, ਸਾਰੇ ਚੜ੍ਹਦੀਆਂ ਕਲਾ ਵਿੱਚ ਹੋ ਕੇ ਅਕਾਲ ਪੁਰਖ ਅੱਗੇ ਅਰਦਾਸ ਕਰਕੇ, ਬੇਨਤੀ ਕਰਕੇ ਇਸ ਸੰਘਰਸ਼ ਨੂੰ ਚੜ੍ਹਦੀਆਂ ਕਲਾ ਵੱਲ ਖੜਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।